ਭਰਾਤਾ ਗੁਰਭੇਜ ਸਿੰਘ ਜੀ ਮਹਿੰਦੀਪੁਰ ਵਾਲੇ ਪ੍ਰਾਪਤ ਕਰ ਰਹੇ ਆ ਸਰਪੰਚ ਸਰਦਾਰ ਸਾਹਿਬ ਸਿੰਘ ਜੀ ਦੇ ਮੁਬਾਰਕ ਹੱਥਾਂ ਦੇ ਨਾਲ। ਇਹ ਸਨਮਾਨ ਬਾਬਾ ਕਾਲਾ ਮਾਹਰ ਕਬੱਡੀ ਕਲੱਬ ਜੱਲੂਪੁਰ ਖੇੜਾ, ਇਹ ਸਮੁੱਚੀ ਟੀਮ ਵੱਲੋਂ ਸਾਡੇ ਅੰਗਰੇਜ਼ ਭਰਾ ਦਾ ਜਿਹੜਾ ਸਨਮਾਨ ਹੈ, ਉਹ ਕੀਤਾ ਗਿਆ ਹੈ। ਇੱਕ ਤਾੜੀ ਮਾਰ ਦਿਓ ਪਿਆਰੀ ਸਾਧ ਸੰਗਤ ਜੀ। ਕਦੇ ਜੈਮਲ ਮਹਿੰਦੀ 40 ਸੈਕਿੰਡ ਦੀ ਕਬੱਡੀ ਪਈ, ਕਿਉਂਕਿ 30 ਸੈਕਿੰਡ ਦੀ ਕਬੱਡੀ ਹੈ। ਲਓ ਸਾਹਮਣੇ ਨਾਨਕ ਸਿੰਘ, ਇਹਦਾ ਬੰਡਾਲੀ ਡੋਗਰਾ ਪਿੰਡ ਹੈ। ਨੌਜਵਾਨ ਬੜਾ ਲੰਮਾ ਪੈਂਡਾ ਤੈਅ ਕਰਕੇ ਆਇਆ ਹੈ ਤੇ ਬੀਤਾ ਮਹਿੰਦੀਪੁਰੀਆ ਕਿ ਪਿਤਾ ਪਰ ਪੂਤ ਨਸਲ ਪਰ ਘੋੜਾ, ਬਹੁਤਾ ਨਹੀਂ ਤੇ ਥੋੜ੍ਹਾ ਥੋੜ੍ਹਾ। ਇਹਦੇ ਪਾਪਾ ਦੀ ਕਦੇ ਕਹਿੰਦੇ ਰੇਸ਼ਮ ਪਹਿਲਵਾਨ ਦੀ ਗੱਲ ਚੱਲੀ ਹੈ। ਘਰਿਆਲੇ ਵਾਲੇ ਪਹਿਲਵਾਨ ਰੇਸ਼ਮ ਸਿੰਘ ਪਹਿਲਵਾਨ ਦਾ ਲਖਤੇ ਜਿਗਰ ਇਸ ਸਮੇਂ ਬੁੱਗਾ ਘਰਿਆਲੇ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਬਾਬਾ ਜੀ, ਬਾਬਾ ਕਿੱਲਾ ਪੀਰ ਜੀ ਦੇ ਨਾਮ ਦੇ ਉੱਪਰ ਸਰਪੰਚ ਸਾਹਿਬ ਸਿੰਘ ਜੀ ਨੇ ਬਹੁਤ ਵੱਡੇ ਪਿਆਰ ਭੇਜੇ ਹੈ। ਪਰ ਸਾਹਮਣੇ ਹਰਮਨ, ਇਹ ਸਰਹਾਲੀ ਸਾਹਿਬ ਵਾਲਾ ਮੁੰਡਾ, ਇਹ ਹਰਮਨ ਸਰਹਾਲੀ ਸਾਹਿਬ ਵਾਲਾ ਮੁੰਡਾ, ਪਰ ਸਾਹਮਣੇ ਬੁੱਗਾ ਘਰਿਆਲੇ ਵਾਲਾ। ਇੱਕ ਸ਼ਾਨਦਾਰ ਨੌਜਵਾਨ ਹਸਨ ਦੀ ਪੰਡੋਰੀ ਵਾਲਾ ਪਾਲੂ, ਕਦੇ ਆਪਣੇ ਸਮੇਂ ਦੀ ਕਬੱਡੀ ਖੇਡਿਆ ਹੈ ਕਿ ਹਸਨ ਦੀ ਪੰਡੋਰੀ ਵਾਲਾ ਪਾਲੂ ਦੋਸਤੋ, ਰੱਬ ਜੀਹਤੇ ਬੜਾ ਹੈ ਦਿਆਲੂ ਦੋਸਤੋ, ਕਦੇ ਰਾਣੇ ਸਿੰਘਪੁਰੀਏ ਨੇ ਬੋਲ ਲਿਖੇ ਸੀਗੇ ਉਸ ਨੌਜਵਾਨ ਦੇ ਲੋ ਖੇਡ ਉੱਪਰ। ਪਰ ਸਾਹਮਣੇ ਚਾਰ ਨੇ। ਲੈ ਵੀ ਗੁਰਜੰਟ ਮਹਿੰਦੀਪੁਰ ਵਾਲਿਆ ਮੁੰਡਿਆ, ਦੱਸ ਦੁਨੀਆ ਨੂੰ ਕਿ ਆਹ ਗੁਰਜੰਟ ਹੈ, ਪਰ ਸਾਹਮਣੇ ਮੁੰਡਾ ਇਹ ਜੋਤਾ ਸਿੰਘ ਸਭਰਾ ਦੇ ਪਿੰਡ ਦਾ ਨੌਜਵਾਨ। ਮਹਿੰਦੀਪੁਰਾ ਪਿੰਡ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਚੜ੍ਹਦੇ ਪੰਜਾਬ ਦਾ ਚੜ੍ਹਦੀ ਕਲਾ ਵਿੱਚ ਰਹਿਣ ਵਾਲਾ ਨਗਰ ਮਹਿੰਦੀਪੁਰਾ ਪਿੰਡ। ਲਓ ਸਾਹਮਣੇ ਅੱਜ ਗੱਲਾਂ ਹੋ ਰਹੀਆਂ ਮਹਿੰਦੀਪੁਰੇ ਪਿੰਡ ਦੀਆਂ, ਪਰ ਸਾਹਮਣੇ ਨੌਜਵਾਨ ਸੋਨਾ ਯੰਡੋਕੇ ਸਰਹਾਲੀ ਪਿੰਡ ਵਾਲਾ ਕਬੱਡੀ ਪਾਉਣ ਲਈ ਵਧਿਆ ਹੈ ਤੇ ਟੱਕਰ ਅਨਮੋਲ ਸਿੰਘ ਮੋਲੇ ਦੇ ਨਾਲ ਹੈ। ਕਾਬਲ ਲਾਈਟ ਐਂਡ ਸਾਊਂਡ, ਬੜੀ ਪਿਆਰੀ ਸਾਊਂਡ ਹੈ। ਆਓ ਸਾਹਮਣੇ ਟੱਕਰ ਚੋਟੀ ਦੀ ਖੇਡੀ ਹੈ। ਪਹਿਲਵਾਨ ਜੀ ਦੇ ਅਖਾੜਾ ਪਾਤਸ਼ਾਹ ਵਿੱਚ ਨੌਜਵਾਨ ਇਹ ਮੁੰਡਾ ਮਿਹਨਤਾਂ ਲਾਉਂਦਾ ਹੈ, ਜੱਸਾ ਪੱਟੀ ਵਾਲਾ। ਵੈਸੇ ਪਿਛੋਕੜ ਪਿੰਡ ਗਿੱਲ ਵੜੈਚ ਤੇ ਫਿਰ ਚੂਸਲੇਵੜ ਤੇ ਫਿਰ ਪੱਟੀ ਮਸ਼ਹੂਰ ਕੀਤਾ ਹੈ। ਪਹਿਲਾ ਪਿੰਡ ਛਿੰਦਾ ਪਹਿਲਵਾਨ ਜੀ ਦਾ ਗਿੱਲ ਵੜੈਚ ਪਿੰਡ ਸੀਗਾ। ਗਿੱਲ ਵੜੈਚ ਤੋਂ ਫਿਰ ਚੂਸਲੇਵੜ ਤੇ ਚੂਸਲੇਵੜ ਤੋਂ ਅਖਾੜਾ ਪਾਤਸ਼ਾਹ ਪੱਟੀ ਵਿੱਚ ਮਿਹਨਤਾਂ ਲਾ ਕੇ ਨੌਜਵਾਨ ਨੇ ਪੁਆਇੰਟ ਲੈ ਕੇ ਵਾਪਸ ਹੈ। ਅਰਮਾਨ ਮੁੰਡਾ, ਇਹਨੇ ਪਹਿਲਾਂ ਵੀ ਰੇਡਾਂ ਪਾ ਕੇ ਉਹ ਦੁਨੀਆ ਦਾ ਦਿਲ ਜਿੱਤਿਆ ਹੈ, ਪਰ ਸਾਹਮਣੇ ਵਾਹ ਵੀ ਅਰਮਾਨ, ਜਿਸ ਨੌਜਵਾਨ ਦੀ ਖੇਡ ਉੱਪਰ ਤੇ ਪੰਜਾਬ ਸਿੰਘ ਲਿਬਲਾਨ ਵਾਲੇ, ਪਰ ਸਾਹਮਣੇ ਮੁੰਡਾ ਇਹ ਹੈ ਕੰਵਲ, ਇਹਦਾ ਸੈਂਸਰਾ ਪਿੰਡ ਹੈ, ਜ਼ਿਲ੍ਹੇ ਅੰਮ੍ਰਿਤਸਰ ਦੀ ਬੁੱਕਲ ਵਿੱਚ ਵਸਿਆ ਹੋਇਆ ਸੈਂਸਰਾ ਪਿੰਡ, ਜਿਸ ਧਰਤੀ ਦਾ ਆਹ ਨੌਜਵਾਨ ਏਅਰਪੋਰਟ ਦੇ ਲਾਗੋਂ ਚੱਲ ਕੇ ਆਇਆ ਹੈ। ਸੈਂਸਰੇ ਪਿੰਡ ਵਾਲਾ ਨੌਜਵਾਨ ਕੰਵਲ, ਉਹ ਭਰਵੇਂ ਜੁੱਸੇ ਵਿੱਚ ਕਬੱਡੀ ਪਾ ਰਿਹਾ ਹੈ ਤੇ ਬੀਤੇ ਦੇ ਨਾਲ ਹੋ ਗਈਆਂ ਹੱਥ ਜੋੜੀਆਂ। ਇਹ ਬੀਤਾ, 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 ਨੀ ਮਾਹੀ ਮੇਰਾ ਮੱਟੂ ਜਿਹਾ ਨੀ ਮੈਂ। ਸੰਗਤ ਦਾ ਧੰਨਵਾਦ ਹੈ। ਸਰਪੰਚ ਸਰਦਾਰ ਮੋਹਰ ਸਿੰਘ ਜੀ, ਉਹ ਵੀ ਚੱਲ ਕੇ ਆਏ ਆ ਮੀਆਂਵਾਲ ਪਿੰਡ ਵਾਲੇ। ਬਹੁਤ ਵੱਡਾ ਸੱਭਿਆਚਾਰ ਮੇਲਾ, ਖੇਡ ਮੇਲਾ, ਛਮਾਹੀ ਮੇਲਾ ਹੁੰਦਾ ਹੈ। ਖੇਮਕਰਨ ਦੀ ਦਾ ਜ਼ਿਕਰ ਹੁੰਦਾ ਹੈ, ਪਰ ਸਾਹਮਣੇ ਨਾਨਕ ਸਿੰਘ ਨਾਮ ਹੈ ਨੌਜਵਾਨ ਦਾ, ਇਹਦਾ ਵੰਡਾਲੀ ਡੋਗਰਾ ਪਿੰਡ ਹੈ। ਆਓ ਸਾਹਮਣੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਬੁੱਕਲ ਵਿੱਚ ਵਸਿਆ ਹੋਇਆ ਵੰਡਾਲੀ ਡੋਗਰਾ, ਉਸ ਧਰਤੀ ਦਾ ਨਾਨਕ ਸਿੰਘ ਅੱਜ ਮਹਿੰਦੀਪੁਰੇ ਕਮਾਲ ਕਮਾਲ ਕਰ ਰਿਹਾ ਮੇਰੇ ਮਿੱਤਰੋ। ਸਾਹਮਣੇ ਮਹਿੰਦੀਪੁਰੀਆ ਮੁੰਡਾ ਜੱਫਾ ਲਾਉਣ ਦਾ ਯਤਨ। ਬੁੱਗਾ ਘਰਿਆਲਾ ਪਿੰਡ ਹੈ ਨੌਜਵਾਨ ਦਾ, ਰੇਡ ਪਾਉਣ ਲਈ ਵਧਿਆ ਹੋਇਆ ਹੈ। ਚਾਰ ਤਿਆਰ ਬਰ ਤਿਆਰ ਨੇ ਕਿ ਕੋਈ ਮੰਦਰਾਂ ਵਿੱਚ ਰਾਮ ਰਾਮ ਕਹਿੰਦਾ, ਕੋਈ ਗਣੇਸ਼ ਤੇ ਕੋਈ ਹਨੂਮਾਨ ਪੂਜੇ, ਕੋਈ ਭਲਾ ਸਰਬੱਤ ਦਾ ਮੰਗਦਾ ਹੈ, ਵਿੱਚ ਦਿਲ ਦੇ ਵਾਹਿਗੁਰੂ ਨਾਮ ਪੂਜੇ। ਪਰ ਸਾਹਮਣੇ ਗੁਰਜੰਟ ਸਿੰਘ ਜੰਟਾ, ਖਡੂਰ ਸਾਹਿਬ ਦੀ ਧਰਤੀ ਦਾ ਨੌਜਵਾਨ ਸਰਦਾਰ ਪੈ ਚੁੱਕੀ ਹੈ ਇਹਦਾ ਨੌਜਵਾਨ। ਲਓ ਸਾਹਮਣੇ ਕਹਿੰਦੇ ਹੱਸਣ ਦੀ ਪੰਡੋਰੀ ਪਿੰਡ ਹੈ, ਲਾਲੂ ਘੁੰਮਣ ਦੇ ਨਜ਼ਦੀਕ ਗੱਲ ਚੱਲਦੀ ਹੈ ਮੇਰੇ ਮਿੱਤਰੋ, ਨੂਰ ਦੀ ਦੇ ਲਾਗੇ ਕਰਕੇ ਵਸਿਆ ਹੋਇਆ ਪਿੰਡ ਹੱਸਣ ਦੀ ਪੰਡੋਰੀ। ਪੰਡੋਰੀਆਂ ਬੜੀਆਂ ਪ੍ਰਸਿੱਧ ਨੇ, ਪਰ ਇਹ ਹੱਸਣ ਦੀ ਪੰਡੋਰੀ ਵਾਲਾ, ਪਰ ਸਾਹਮਣੇ ਅਰਮਾਨ ਦੇ ਨਾਲ ਟੱਕਰ ਹੋਈ ਹੈ। ਪਾਸ ਆ ਕਬੱਡੀ ਕਿ ਹੋਰ ਵੀ ਜੱਗ ਤੇ ਖੇਡਾਂ ਵੰਨ ਸਵੰਨੀਆਂ ਨੇ, ਆਪਣੀ ਆਪਣੀ ਜਗ੍ਹਾ ਤੇ ਬੇਸ਼ੱਕ ਮੰਨੀਆਂ ਨੇ, ਪਰ ਸਿੰਘਪੁਰੀਆ ਵਡਿਆ ਕੇ ਕਹਿਣਾ ਪੈਂਦਾ ਹੈ ਵੱਡੀ ਨੂੰ, ਕਿਉਂਕਿ ਮਾਂ ਦਾ ਰੁਤਬਾ ਮਿਲਿਆ ਖੇਡ ਕਬੱਡੀ ਨੂੰ। ਪਾਉਣ ਲਈ ਵਧਿਆ ਹੋਇਆ ਹੈ। ਥੋੜਾ ਕੁ ਸਮਾਂ ਪਹਿਲਾਂ ਪ੍ਰਸਿੱਧ ਲੋਕ ਗਾਇਕ ਸੁਰਜੀਤ ਭੁੱਲਰ ਸਾਹਿਬ ਦੇ ਪਿੰਡ ਚੇਲੇ ਪਿੰਡ ਦੀ ਧਰਤੀ ਤੇ ਬਹੁਤ ਵੱਡਾ ਖੇਡ ਮੇਲਾ ਹੋਇਆ ਹੈ। ਉਸ ਧਰਤੀ ਦੇ ਆਹ ਨੌਜਵਾਨ ਦਾ ਨਗਦੀ ਰਾਸ਼ੀ ਦੇ ਨਾਲ, ਸ਼ਾਨਦਾਰ ਕੱਪ ਦੇ ਨਾਲ ਵੱਡਾ ਸਨਮਾਨ ਕੀਤਾ ਗਿਆ ਸੀਗਾ। ਪੈ ਚੁੱਕੀ ਹੈ ਅਰਮਾਨ ਦੀਆਂ ਰੇਡਾਂ ਤੇ ਮੈਨੂੰ ਲੱਗਦਾ ਫੇਰ ਲਿਵ ਲਾਣ ਵਾਲੇ ਭਰਾਵਾਂ ਨੇ ਮਾਇਆ ਲਾਉਣੀ ਹੈ। ਲੈ ਵੀ ਵੀਰੋ ਦੱਸ ਦਿਓ, ਇਹ ਤਿੰਨਾਂ ਰੇਡਾਂ ਉੱਪਰ ਮਾਇਆ ਲੱਗੀ, ਜੇਕਰ ਜੱਫਾ ਲੱਗ ਗਿਆ ਮਾਇਆ ਜਾਫੀ ਦੀ, ਪਰ ਅਰਮਾਨ ਵਾਲੀ ਤਾੜੀ ਮਾਰੋ ਪਿਆਰੀ ਸਾਧ ਸੰਗਤ। ਪ੍ਰਧਾਨ ਸਰਦਾਰ ਪ੍ਰਗਟ ਸਿੰਘ ਜੀ ਰਾਜੇ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਪ੍ਰਧਾਨ ਸਰਦਾਰ ਪ੍ਰਗਟ ਸਿੰਘ ਰਾਜੇਵਾਲ, ਬਹੁਤ ਬਹੁਤ ਧੰਨਵਾਦ ਹੈ। ਪਰ ਸਾਹਮਣੇ ਮੁੰਡਾ, ਲੈ ਵੀ ਯਾਦ ਤੇਰੇ ਜੱਫੇ ਉੱਪਰ ਵੀ 1000 ਲੱਗਿਆ, ਦੋ ਕਿ ਇੱਕ ਜੱਫੇ ਉੱਪਰ ਹੀ ਹੈ ਜੀ? ਹਾਂ, ਇੱਕੋ ਤੇ ਲਾਈਏ। ਪਰ ਸਾਹਮਣੇ ਗੁਰਜੰਟ, ਇਹ ਮਹਿੰਦੀਪੁਰੀਆ, ਮਹਿੰਦੀਪੁਰੀਆ ਹੋ ਗਿਆ ਘੇਰ ਘੇਰ ਕੇ, ਵੇਰ ਵੇਰ ਕੇ, ਲੱਗਦਾ ਜੱਫਾ ਜੱਫਾ ਲੱਗ ਚੁੱਕਿਆ। ਘਲੇੜਦੇ ਰਹਿੰਦੇ, ਪਰ ਸੰਗਤ ਦੀ ਬੇਨਤੀ ਹੈ, ਹੁਣ ਜਿਹੜੀ ਗਰਾਊਂਡ ਬਣਦੀ ਹੈ, ਫਾਸਟ ਗਰਾਊਂਡ ਬਣਦੀ ਹੈ ਤੇ ਰੋਜ਼ ਮੁੰਡਿਆਂ ਨੂੰ ਕਬੱਡੀ ਖੇਡਣੀ ਪੈਂਦੀ ਹੈ। ਇਹ ਸਾਡੇ ਬਾਊ ਵੀਰ ਜੀ ਵੱਲੋਂ ਵੱਡੇ ਪਿਆਰ ਆਏ ਹੈ, ਪਰ ਨਾਨਕ ਦੀ ਕਬੱਡੀ ਪੈ ਚੁੱਕੀ ਹੈ। ਨਾਨਕ ਸਿੰਘ ਵੰਡਾਲੀ ਡੋਗਰਾ ਪਿੰਡ ਹੈ ਨੌਜਵਾਨ ਦਾ। ਆਓ ਸਾਹਮਣੇ ਵਧਿਆ ਹੋਇਆ ਹੈ ਕਬੱਡੀ ਪਾਉਣ ਦੇ ਲਈ ਬੱਬੂ ਨੌਜਵਾਨ ਸਭਰਾ ਪਿੰਡ ਵਾਲੇ ਸਰਦਾਰ ਜੋਤਾ ਸਿੰਘ ਸਭਰਾ ਦਾ ਗਰਾਈਂ ਇੱਕ ਲਾਲ ਚੋਟੀ ਦਾ। ਧੰਨਵਾਦ ਵੀਰਾਂ ਦਾ ਜੋ ਇਸ ਖੇਡ ਮੇਲੇ ਨੂੰ ਹੁਣ ਆਪਣੇ ਕੈਮਰਿਆਂ ਵਿੱਚ ਕੈਦ ਕਰ ਰਹੇ ਆ।
ਉਧਰ ਸੋਨੀ ਛੰਨਾਂ ਵਾਲਾ ਵੀ ਆਇਆ ਹੈ। ਇਸ ਪਾਸੇ ਨੌਜਵਾਨ ਖੱਖ ਪਿੰਡ ਅਨਮੋਲ ਦਾ, ਜੱਫਾ ਲਾਉਣ ਦਾ ਯਤਨ ਹੁੰਦੀ ਹੋਈ ਬੱਲੇ ਬੱਲੇ। ਪੇਂਡੂ ਦੂਰਦਰਸ਼ਨ ਦੇ ਰਾਹੀਂ ਇਹ ਅੱਜ ਦਾ ਸੱਭਿਆਚਾਰ ਮੇਲਾ ਤੇ ਖੇਡ ਮੇਲਾ ਜਿਹੜਾ ਲੀਆਂ ਦਾ ਮਹਾਨ ਕਲਾਕਾਰਾਂ ਦੇ ਦਰਸ਼ਨ ਹੋਏ ਐ। ਮੈਨੂੰ ਲੱਗਦਾ ਘੱਟੋ ਘੱਟ 20 ਤੋਂ 25 ਕਲਾਕਾਰ ਅੱਜ ਹਾਜ਼ਰੀ ਭਰ ਕੇ ਗਏ ਐ ਬਾਬਾ ਕਿੱਲਾ ਪੀਰ ਜੀ ਦੇ ਸੱਭਿਆਚਾਰ ਮੇਲੇ ਵਿੱਚ। ਪਰ ਗੁਰਜੰਟ, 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 ਇਹ ਮਹਿੰਦੀਪੁਰੀਆ, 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 ਅੱਜ ਮਹਿੰਦੀਪੁਰੇ ਪਿੰਡ ਵਿੱਚ ਇਹ ਨੌਜਵਾਨ ਨੇ ਗੁੱਟ ਫੜਿਆ ਹੋਇਆ, ਫੜ ਕੇ ਗੁੱਟ ਤੇ ਕੀ ਝੜਪ ਮੈਦਾਨ 'ਚ ਵੜ ਕੇ ਇੱਕ ਚੋਟੀ ਦੀ ਟੱਕਰ ਖੇਡੀ ਜਾ ਰਹੀ ਹੈ। ਪਰ ਸਾਹਮਣੇ ਮੈਂ ਦੇਖ ਰਿਹਾ ਨੌਜਵਾਨ ਭਰਵੇਂ ਜੁੱਸੇ ਵਿੱਚ ਫਿਰ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਜੰਟਿਆ ਖਡੂਰ ਸਾਹਿਬ ਵਾਲਿਆ, ਹੋਖਾ ਮੂਹਰੇ, ਇਹ ਬੁੱਗਾ ਇਹ ਘਰਿਆਣੇ ਵਾਲਾ ਏ ਉਖੜਦੇ ਪੈਰ। ਜਲੰਧਰ ਦੂਰਦਰਸ਼ਨ ਸਾਰੇ ਵੀਰਾਂ ਦਾ ਧੰਨਵਾਦ ਹੈ। ਸਾਡੇ ਵੀਰ ਨੇ ਪੇਂਡੂ ਦੂਰਦਰਸ਼ਨ ਟੀਵੀ, ਸਾਰੇ ਵੀਰਾਂ ਦਾ ਧੰਨਵਾਦ ਕਿ ਸਾਡੇ ਵੀਰ ਆਪਣੇ ਕੈਮਰੇ ਵਿੱਚ ਕੈਦ ਕਰਕੇ ਆਹ ਖੇਡ ਮੇਲਾ ਜਿਹੜਾ ਹੈ ਇਹ ਦੂਰਦਰਸ਼ਨ ਦੇ ਰਾਹੀਂ ਸੰਗਤਾਂ ਨੂੰ ਦਰਸ਼ਨ ਕਰਵਾਉਣਗੇ। ਪੇਂਡੂ ਦੂਰਦਰਸ਼ਨ ਸਮੁੱਚੀ ਸਾਹਿਬਾਨ ਚੱਲ ਕੇ ਆਏ ਹੈ, ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਸਰਪੰਚ ਸਰਦਾਰ ਮੋਹਰ ਸਿੰਘ ਮੀਆਂਵਾਲ, ਉਹ ਵੀ ਸਾਡੇ ਦਰਮਿਆਨ ਤਸ਼ਰੀਫ। ਇਹਨਾਂ ਖਿਡਾਰੀਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਵਾਹਿਗੁਰੂ ਤੰਦਰੁਸਤੀ ਦੀ ਨਿਆਮਤ ਬਖਸ਼ੇ। ਚੱਲ ਵੀ ਨੌਜਵਾਨ, ਪਾ ਖਾਂ ਕਬੱਡੀ। ਲਓ ਸਾਹਮਣੇ ਕਵਲ ਸੈਂਸਰਾ ਪਿੰਡ ਹੈ ਨੌਜਵਾਨ ਦਾ, ਕਬੱਡੀ ਪਾਉਣ ਲਈ ਵਧਿਆ ਹੋਇਆ ਹੈ ਕਿ ਮਿਹਨਤਾਂ ਨਾਲ ਪਾਲੇ ਹੋਏ ਗੁੰਦਵੇਂ ਸਰੀਰ, ਨਸ਼ਿਆਂ ਦੀ ਲਤ ਤੋਂ ਬਚਾਏ ਨੇ ਸਰੀਰ ਦੀ। ਸਿੰਘਪੁਰੀਆ ਜਵਾਨ ਮੁੰਡੇ ਖੇਡਦੇ ਕਬੱਡੀ। ਹਰਜੀਤ, ਇੱਕ ਬਾਜੇ ਖਾਨੇ ਵਾਲਾ ਹਰਜੀਤ ਹੋਇਆ ਹੈ, ਇੱਕ ਆ ਹਰਜੀਤ, ਇੱਕ ਆਰੀਏ ਸਕੱਤਰੇ ਪਿੰਡ ਵਾਲੇ, ਇਹ ਬੱਬੂ ਭਲਵਾਨ ਦੇ ਪਿੰਡ ਦਾ, ਉਹ ਚੰਨ ਪਹਿਲਵਾਨ ਦੇ ਨਾਲ ਯਾਰੀ ਰਹੀ ਹੈ। ਸਾਡੇ ਬੱਬੂ ਵੱਡੇ ਪਿਆਰ ਭੇਜਦੇ ਹੈ। ਜਦੋਂ ਛਮਾਹੀ ਮੇਲਾ ਹੁੰਦਾ ਹੈ ਪੀਰ ਬਾਬਾ ਸ਼ੇਖ ਬ੍ਰਹਮ ਜੀ ਦਾ, ਤੇ ਸਪੈਸ਼ਲ ਫੋਨ ਕਰਕੇ ਕਹਿੰਦੇ ਹੁੰਦੇ ਕਿ ਰਾਣਿਆ ਮੇਲਾ ਨੋਟ ਕਰ ਲਵੀਂ। ਲੈ ਵੀ ਯਾਰ ਤੇਰੇ ਜੱਫੇ ਉੱਪਰ 1500 ਹੋ ਗਿਆ ਹੈ। ਜਿਹੜਾ ਹੈ ਮਹਿੰਦੀਪੁਰ ਦੀ ਟੀਮ ਦੇ ਨੰਬਰ ਨੇ 11 ਤੇ ਜੱਲੂਪੁਰ ਖੈੜੇ ਦੀ ਟੀਮ ਦੇ ਨੰਬਰ ਨੇ 14। ਸਿਰਫ ਦੋ ਕੁ ਜੱਫਿਆਂ ਦਾ ਫਰਕ ਹੀ ਹੈ ਸੱਤਾ ਭਲਵਾਨ ਦੀ। ਇੱਕ ਟੱਕਰ ਚੋਟੀ ਦੀ ਖੇਡੀ ਜਾ ਰਹੀ ਹੈ। ਦੂਰਦਰਸ਼ਨ ਦਾ ਸਮਾਂ ਬੜਾ ਹੋ ਗਿਆ ਸੀਗਾ। ਸਰਪੰਚ ਮੋਹਰ ਸਿੰਘ ਜੀ, ਇੱਕ ਚੋਟੀ ਦੀ ਟੱਕਰ ਖੇਡੀ ਜਾ ਰਹੀ ਹੈ। ਸਰਪੰਚ ਸਰਦਾਰ ਸਾਹਿਬ ਸਿੰਘ, ਸਰਦਾਰ ਪ੍ਰਗਟ ਸਿੰਘ, ਸਤਿਕਾਰ ਤੇ ਯੋਗ ਹਸਤੀਆਂ ਹੈ। ਬਾਕੀ ਸਾਰਿਆਂ ਦੇ ਨਾਮ ਸੱਚੇ ਪਾਤਸ਼ਾਹ ਬਾਬਾ ਕਿੱਲਾ ਪੀਰ ਜੀ ਆਪ ਜਾਣਦੇ ਆ। ਪਰ ਸਾਹਮਣੇ ਮੁੰਡਾ ਫੇਰ ਯਾਦ ਡੱਕਣ ਦੀ ਕੀਤੀ ਹੈ ਕੋਸ਼ਿਸ਼। ਦੀ ਕਬੱਡੀ ਕਿੰਨੇ ਦੀ ਦੱਸਿਓ ਵੀਰੇ, ਜਰਾ ਦੱਸ ਦਿਓ ਜੇ। ਲਓ ਸਾਹਮਣੇ ਅਰਮਾਨ ਮਹਿੰਦੀਪੁਰੀਆ, ਚੜ੍ਹਦੀ ਵਰੇਸ਼ ਦਾ ਨੌਜਵਾਨ ਕਬੱਡੀ ਪਾਉਣ ਲਈ ਵਧਿਆ ਤੇ ਹਰਮਨ ਦੇ ਨਾਲ ਟੱਕਰ ਪਰ ਮਾਇਆ ਨਹੀਂ ਸੀ ਲਾਈ ਵੀਰਾਂ ਨੇ। ਘਰਿਆਲਾ ਪਿੰਡ ਹੈ, ਬੁੱਗਾ ਘਰਿਆਲੇ ਵਾਲਾ ਨੌਜਵਾਨ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਵਿੱਚ। ਇਹ ਸ਼ੀਰੀਆਂ ਮਾਵਾਂ ਦੇ ਪੁੱਤ ਨੇ, ਇਹ ਕਰਮਾਂ ਭਾਗਾਂ ਵਾਲੇ ਮਾਪਿਆਂ ਦੇ ਲਾਡਲੇ ਨੇ। ਲਓ ਸਾਹਮਣੇ ਬੁੱਗਾ ਤੇ ਅਨਮੋਲ, ਲੱਗਦਾ ਜ਼ੋਰ ਹੁੰਦੀ ਹੋਈ ਬੱਲੇ ਬੱਲੇ। ਆਹੀ ਪਿਆਰਾ ਰਿਸ਼ਤਾ ਮਾਂ ਅਤੇ ਪੁੱਤ ਦਾ, ਪੁੱਤਾਂ ਦੇ ਲਈ ਮਾਂ ਸਭ ਕਰਕੇ ਦਿਖਾਉਂਦੀ ਹੈ। ਬਣ ਜਾਵੇ ਪੁੱਤ ਲੋਕੋ ਫੱਕਰ ਫਰੀਦ ਵਾਂਗੂ, ਮਾਂ ਜਦੋਂ ਸ਼ੱਕਰ ਦੇ ਲਾਲਚ ਤੇ ਲਾਉਂਦੀ ਹੈ। ਵਾਹ ਵੀ ਹੁਣ ਕਿਵੇਂ ਨੰਬਰ ਆਪਣੀ ਟੀਮ ਦੇ ਸਿਰ ਜੋੜ ਦਿੱਤਾ ਹੈ। ਲਓ ਸਾਹਮਣੇ ਹਰਜੀਤ, ਇਸ ਸਮੇਂ ਕਾਲੀਏ ਸਕੱਤਰੇ ਪਿੰਡ ਵਾਲਾ ਕਬੱਡੀ ਪਾਉਣ ਲਈ ਵਧਿਆ, ਟੱਚ ਡਬਲ ਤੇ ਕਾਲੀ ਮਹਿੰਦੀਪੁਰ। ਵੱਡੇ ਪਿਆਰ ਆਏ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖੇ ਸਾਡੇ ਅਮਰੀਕਾ ਵਾਲੇ ਭਰਾਵਾਂ ਨੂੰ। ਲਓ ਸਾਹਮਣੇ ਕਵਲ ਸੈਂਸਰਾ ਪਿੰਡ ਹੈ ਨੌਜਵਾਨ ਦਾ, ਕਬੱਡੀ ਪਾਉਣ ਲਈ ਵਧਿਆ ਹੋਇਆ, ਖਿਲਾਰ ਕੇ ਬਾਹਾਂ ਕਲਹਿਰੀ ਮੋਰ ਬਣਿਆ ਹੋਇਆ ਹੈ। ਕਾਬਲ ਲਾਈਟ ਐਂਡ ਸਾਊਂਡ, ਬੜੀ ਪਿਆਰੀ ਸਾਊਂਡ ਹੈ। ਸਾਡੇ ਪ੍ਰਭ ਵੀਰ ਹੋਣਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਚੋਟੀ ਦੀ ਸਾਊਂਡ ਸਾਡੇ ਵੀਰਾਂ ਦੀ, ਇੱਕ ਮੁਕਾਮ ਹਾਸਲ ਕੀਤਾ ਹੈ। ਪਰ ਸਾਹਮਣੇ ਗੁਰਜੰਟ, ਇਹ ਮਹਿੰਦੀਪੁਰੀਆ, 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 ਲੱਗਦਾ ਜ਼ੋਰ ਹੁੰਦੀ ਹੋਈ ਬੱਲੇ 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 ਬੱਲੇ।
ਦੇਖਿਆ।
ਵਾਲੇ ਵੀਰਾਂ ਦਾ ਧੰਨਵਾਦ ਹੈ। ਦੇਖੋ, ਰੱਬ ਨੇ ਰੋਜ਼ੀ ਰੋਟੀ ਇਹਨਾਂ ਦੇ ਢੋਲਾਂ ਵਿੱਚ, ਇਹਨਾਂ ਦੇ ਡਗਿਆਂ ਵਿੱਚ ਲਿਖੀ ਹੈ। ਜ਼ਰੂਰ ਮਾਨ ਸਨਮਾਨ ਕਰਨੇ ਹੈ। ਪਰ ਸਾਹਮਣੇ ਹਰਮਨ ਸਰਹਾਲੀ ਸਾਹਿਬ ਵਾਲਾ ਮੁੰਡਾ, ਉਹ ਟੱਕਣ ਦੀ ਕਰਦਾ ਕੋਸ਼ਿਸ਼ ਤੇ ਜੱਫਾ ਲੱਗ ਚੁੱਕਾ ਕਾਕੇ ਨਹੀਂ ਹੈ। ਪੰਜਾਬੀਆਂ ਦੇ ਢੋਲ ਦਾ, ਖੁਸ਼ੀ ਵੇਲੇ ਛਿੰਝ ਮੇਲੇ ਹੋਵੇ ਦਾ ਕਬੱਡੀ ਜਿੱਥੇ ਢੋਲ ਵਾਲਾ ਤਾਲ ਰਸ ਕੰਨਾਂ ਵਿੱਚ ਘੋਲਦਾ। ਲਓ ਸਾਹਮਣੇ ਨਾਨਕ ਸਿੰਘ ਕਬੱਡੀ ਪਾਉਣ ਲਈ ਵਧਿਆ ਮੇਰੇ ਮਿੱਤਰੋ, ਟੱਕਰ ਫੇਰ ਮਹਿੰਦੀਪੁਰੀਆ, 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 ਲੱਗਦਾ ਜੱਫਾ ਲਾਉਣ ਦਾ ਯਤਨ, ਪਰ ਸਾਹਮਣੇ ਨਾਨਕ ਸਿੰਘ ਇਹ ਇੱਥੇ ਰੱਖ। ਵਾਹ ਵੀ ਜਵਾਨਾ, ਉਹਨੇ ਮਾਰੀ ਜਦੋਂ ਛਾਲ ਲਾ ਕੇ ਕਮਾਲ ਜਿਹਾ ਹੋ ਗਿਆ। ਆਜ਼ਾਦ ਮਹਿੰਦੀਪੁਰੀਏ ਦੇ ਇੱਕ ਜੱਫੇ ਉੱਪਰ 2000 ਦਿੱਤਾ ਜਾਣਾ ਹੈ। ਜਦੋਂ ਜੱਫਾ ਲੱਗ ਗਿਆ ਫਿਰ ਦੱਸਾਂਗੇ ਕਿਹੜੇ ਵੀਰਾਂ ਵੱਲੋਂ ਹੈ। ਪਰ ਸਾਹਮਣੇ ਲੱਗਦਾ ਜ਼ੋਰ ਹੁੰਦੀ ਹੋਈ ਬੱਲੇ ਬੱਲੇ। ਸੇਵਾਦਾਰ ਵੀਰਾਂ ਵੱਲੋਂ ਬਹੁਤ ਵੱਡੇ ਪਿਆਰ ਆਏ ਹੈ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਰੇ ਇਸੇ ਤਰ੍ਹਾਂ ਇਹ ਸੱਭਿਆਚਾਰ ਮੇਲਾ, ਖੇਡ ਮੇਲਾ ਜਿਹੜਾ ਹੈ, ਉਹ ਬਾਬਾ ਜੀ ਦੀ ਯਾਦ ਦੇ ਵਿੱਚ ਹੁੰਦਾ ਰਵੇ। ਸਾਰੀ ਸੰਗਤ ਦਾ ਧੰਨਵਾਦ। ਪਰ ਸਾਹਮਣੇ ਟੱਕਰ ਫੇਰ ਚੋਟੀ ਦੀ ਹੈ। ਇੱਕ ਪਾਸੇ ਨੌਜਵਾਨ ਛੱਤਾ ਕੋਟਲੀ ਵਾਲਾ, ਉਹ ਭਿੜਦੇ ਸਾਹ ਲੱਗਦਾ ਜ਼ੋਰ ਤੇ ਨੰਬਰ ਰੇਡਰ। ਜ਼ਿਲ੍ਹਾ ਤਰਨਤਾਰਨ। ਸੱਤਾ ਤੇ ਲੱਖਾ ਜੀ, ਉਹਨਾਂ ਵੱਲੋਂ ਵੱਡੇ ਪਿਆਰ ਆਏ ਹੈ। ਕਿਸਾਨ ਯੂਨੀਅਨ ਸਾਡੇ ਪ੍ਰਗਟ ਸਿੰਘ ਜੀ, ਧੰਨਵਾਦ ਹੈ। ਪਰ ਉਸ ਪਾਸੇ ਜੁੜੀਏ ਫਿਰ ਕਬੱਡੀ ਦੇ ਨਾਲ। ਵਾਹ ਵੀ ਹਰਜੀਤ ਸਿੰਘ, ਹਰਜੀਤ ਮਹਿੰਦੀਪੁਰ, ਉਹ ਵੀ ਇੱਕ ਚੋਟੀ ਦੀ ਟੱਕਰ ਖੇਡੀ ਗਈ ਹੈ। ਆ ਵੀ ਇੱਕ ਸ਼ਾਨਦਾਰ ਮੈਚ ਖੇਡਿਆ ਜਾ ਰਿਹਾ ਹੈ ਅੱਜ ਦੇ ਦਿਨ ਦਾ। ਮਹਿੰਦੀਪੁਰ ਦੀ ਧਰਤੀ ਉੱਪਰ ਛੰਨਾ ਵਾਲਾ ਸੋਨੀ ਵਿਸ਼ੇਸ਼ ਤੌਰ ਤੇ ਚੱਲ ਕੇ ਆਇਆ ਹੈ। ਪਰ ਸਾਹਮਣੇ ਗੁਰਜੰਟ, ਗੁਰਜੰਟ ਗੁਰਾਂ ਦਾ ਜੰਟ, ਇਹ ਮਹਿੰਦੀਪੁਰੀਆ, ਮਹਿੰਦੀਪੁਰੀਆ। ਸੱਤਾ ਭਲਵਾਨ ਜੀ, ਤੁਹਾਡੇ ਪਿੰਡ ਵਾਲੇ ਨੇ ਬੱਸ ਕਰਾ ਕੇ ਛੱਡੀ ਹੈ। ਇੱਕ ਤਾੜੀ ਮਾਰੋ ਵੀ ਗੁਰਜੰਟ ਦੇ ਨਾਂ।
ਵਾਹ ਵੀ ਅਰਸ਼ ਚਕਵਾਲੀਆ, ਅਰਸ਼ ਭਰਾ ਦਾ ਨਾਂ ਚੱਲਦਾ ਹੈ। ਅਰਸ਼ ਵੀਰੇ ਜੀ, ਇਹ ਕਹਿੰਦੇ ਆ ਸਾਡੇ ਅਰਸ਼ ਚਕਵਾਲੀਆ ਜੀ ਸਾਡੇ ਦਰਮਿਆਨ ਆਏ ਹੈ। ਔਰ ਖੇਮਕਰਨ ਦੀ ਧਰਤੀ ਤੇ 12 ਸਤੰਬਰ ਨੂੰ ਪੀਰ ਬਾਬਾ ਹਜ਼ੂਰੀ ਸ਼ਾਹ ਦੀ ਯਾਦ ਵਿੱਚ ਵੱਡਾ ਮੇਲਾ ਹੋਣਾ ਹੈ। ਪਰ ਖੱਖਾਂ ਵਾਲਾ, ਖੱਖਾਂ ਵਾਲਾ, ਏ ਮੋਲਾ, ਏ ਮੋਲਾ, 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 ਮੋਲਿਆ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਐਂ ਲੱਗਦਾ ਜਿਵੇਂ ਕੁਸ਼ਤੀ ਖੇਡੀ ਜਾ ਰਹੀ ਹੋਵੇ। ਬੁੱਗਿਆ ਕੋਈ ਗੱਲ ਨਹੀਂ ਤੇ ਬੁੱਗਿਆ ਘਬਰਾਉਣਾ ਨਹੀਂ, ਥੋੜ੍ਹਾ ਕੁ ਸਮਾਂ ਹੋਰ ਬਾਕੀ ਹੈ, ਤੂੰ ਫਿਰ ਫਿੱਟ ਹੋ ਜਾਣਾ ਹੈ। ਬੁੱਗਿਆ ਤੇਰੇ ਲਈ ਦੁਆਵਾਂ, ਤੇਰੇ ਲਈ ਸ਼ੁਭ ਇੱਛਾਵਾਂ ਨੇ। ਘਰਿਆਲੇ ਵਾਲਿਆ ਵੀਰਾ ਜਿਉਂਦਾ ਰਹਿ। ਪਰ ਸਾਹਮਣੇ ਕੰਵਲ ਸੈਂਸਰਾ ਪਿੰਡ ਹੈ ਨੌਜਵਾਨ ਦਾ, ਕਬੱਡੀ ਪਾਉਣ ਲਈ ਵਧਿਆ ਹੈ। ਪੀਰ ਬਾਬਾ ਹਜ਼ੂਰੀ ਸ਼ਾਹ ਜੀ ਦੀ ਯਾਦ ਵਿੱਚ ਸਾਡੇ ਮਨਜੀਤ ਕੱਟੇ ਹੋਣੀਂ ਖੁੱਲ੍ਹੇ ਸੱਦੇ ਪੱਤਰ ਦੇ ਰਹੇ ਆ ਕਿ 12 ਸਤੰਬਰ ਨੂੰ ਵੱਡਾ ਸੱਭਿਆਚਾਰ ਮੇਲਾ ਹੋਣਾ ਹੈ। ਪਰ ਸਾਹਮਣੇ ਬੱਬੂ, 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 ਇਹ ਮੁੰਡਾ ਕਹਿੰਦੇ ਸਭਰਾ ਪਿੰਡ ਵਾਲਾ, ਇੱਕ ਚੋਟੀ ਦਾ ਜੱਫਾ ਰੁਪਈਆ ਲੱਗਿਆ ਹੈ। ਸਾਡੇ ਵੀਰ ਨੇ ਜਿਵੇਂ ਸਰਦਾਰ ਸ਼ਮਸ਼ੇਰ ਸਿੰਘ ਜੀ ਤੇ ਗੁਰਮੇਲ ਸਿੰਘ ਜੀ, ਪੰਜਾਬ ਸਿੰਘ ਲਿਵਲਾਨ, ਪਰ ਸਾਹਮਣੇ ਹਰਜੀਤ ਨੰਬਰ ਦਾ ਵਾਧਾ। ਉੱਪਰ ਵੀ ਪ੍ਰਭ ਸਿਆਂ ਬਾਗੀ ਦਾ ਖੁੱਲ੍ਹਾ ਅਖਾੜਾ ਲੱਗਣਾ ਹੈ ਤੇ ਫਰੰਦੀਪੁਰੀਏ ਗੋਪੀ ਦੀ ਟੀਮ ਦੀ ਟੱਕਰ ਲੱਧੂ ਵਾਲੇ ਪ੍ਰੀਤ ਦੀ ਟੀਮ ਦੇ ਨਾਲ ਹੋਣੀ ਹੈ। ਸਿੰਘਪੁਰੀਏ ਰਾਣੇ ਨੇ ਵੀ ਬੋਲ ਬੋਲਣੇ ਹੈ। ਰੋਜ਼ ਸੱਭਿਆਚਾਰ ਮੇਲੇ, ਜੋੜ ਮੇਲੇ, ਖੇਡ ਮੇਲੇ ਹੁੰਦੇ ਆ, ਦਰਸ਼ਨ ਕਰੀਦੇ ਇਹਨਾਂ ਮੱਲਾਂ ਦੇ। ਲਓ ਸਾਹਮਣੇ ਇੱਕ ਚੋਟੀ ਦੀ ਟੱਕਰ ਹੈ, ਇੱਕ ਪਾਸੇ ਬੱਬੂ ਤੇ ਦੂਸਰੇ ਪਾਸੇ ਛੱਬਾ ਕੋਟਲੀ ਵਾਲਾ, ਛੱਬਾ ਕੋਟਲੀ ਵਾਲਾ। ਹਾਂਜੀ, ਠੀਕ ਹੈ ਜੀ। ਭਾਈ ਅੰਮ੍ਰਿਤਪਾਲ ਸਿੰਘ ਦੇ ਨਾਮ ਦੇ ਉੱਪਰ ਬਹੁਤ ਵੱਡੇ ਪਿਆਰ ਆਏ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ। ਵੱਡੀ ਹੈ। ਹਾਂ, ਸਾਡੇ ਬੰਦੀ ਸਿੰਘ ਰਿਹਾਅ ਹੋ ਕੇ ਬਾਹਰ ਆ ਜਾਣ, ਪਰ ਨਾਨਕ ਨੂੰ ਜੱਫਾ ਲੱਗ ਚੁੱਕਿਆ ਹੈ। ਵਾਹ ਵੀ ਬੀਤਿਆ ਮਹਿੰਦੀਪੁਰ ਵਾਲਾ ਥੋੜ੍ਹੀ ਥੱਪਦਾ ਬਾਹਲਾ, ਜਿੰਦ ਵੈਰੀਆਂ ਦੀ ਹੋਈ ਫੀਤਾ ਫੀਤਾ, ਵਿਰੋਧੀਆਂ ਦੇ ਸਾਹ ਸੁੱਕ ਗਏ ਕਿ ਭਾਈ ਸਾਹਿਬ ਨੇ ਇੱਕ ਪਾਸਾ ਹੀ ਕੀਤਾ ਹੈ। ਲਓ ਸਾਹਮਣੇ ਚੋਟੀ ਦੀ ਟੱਕਰ ਖੇਡੀ ਜਾ ਰਹੀ ਹੈ ਹਰਜੀਤ ਤੇ ਸ਼ਹਾਦਤ ਦੇ ਜਾਮ ਪੀਤੇ ਸਨ ਕਿ ਅੱਜ ਦੇ ਦਿਨ ਸ਼ਹੀਦ ਸਰਦਾਰ ਜਸਵੰਤ ਸਿੰਘ ਜੀ ਨੇ, ਖਾਲੜੇ ਵਾਲਿਆਂ ਨੇ ਸ਼ਹਾਦਤ ਦੇ ਜਾਮ ਪੀਤੇ ਸਨ। ਉਹਨਾਂ ਸ਼ਹੀਦਾਂ ਸਿੰਘਾਂ ਨੂੰ ਆਪਾਂ ਸ਼ਰਧਾ ਦੇ ਫੁੱਲ ਭੇਟ ਕਰਦੇ ਆਂ। ਪਰ ਛੱਬਾ ਕੋਟਲੀ ਵਾਲਾ ਇੱਕ ਸ਼ਾਨਦਾਰ ਪਾਲ ਸਿੰਘ ਜੀ ਦੀ ਚੜ੍ਹਦੀ ਕਲਾ ਦੇ ਲਈ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਬਹੁਤ ਵੱਡੇ ਪਿਆਰ ਆਏ ਹੈ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ। ਲਓ ਸਾਹਮਣੇ ਪਰ ਹਰਜੀਤ ਇੱਕ ਸ਼ਾਨਦਾਰ ਨੰਬਰ ਦਾ ਵਾਧਾ। 23 ਨੰਬਰ ਰਹਿ ਗਏ ਮਹਿੰਦੀਪੁਰ ਦੀ ਟੀਮ ਦੇ ਤੇ ਜੱਲੂਪੁਰ ਖੇੜੇ ਦੀ ਟੀਮ 20 ਨੰਬਰ ਲੈ ਕੇ ਦੂਸਰੇ ਸਥਾਨ ਤੇ ਅੱਜ ਜੱਲੂਪੁਰ ਖੇੜੇ ਦੀ ਟੀਮ ਰਹੀ ਹੈ। ਅੱਜ ਮਹਿੰਦੀਪੁਰ ਦੀ ਟੀਮ ਮਹਿੰਦੀਪੁਰ ਵਿੱਚ ਜਿੱਤ ਪ੍ਰਾਪਤ ਕੀਤੀ ਹੈ। ਬਾਬਾ।